ਮੇਰਾ ਨਾਮ ਜਸ਼ਨਦੀਪ ਸਿੰਘ ਹੈ ਜੀ, ਸੜਕ ਸੁਰੱਖਿਆ ਫੋਰਸ ਗੁਰਦਾਸਪੁਰ ਬਵੰਜਾ ਛੇ ਸੌ ਦੋ। ਇਹ ਬਬਰੀ ਅਹ, ਨਾਕਾ ਜਾਂ ਬਾਈਪਾਸ ਵੱਜਦਾ ਤੇ ਆਹ ਵਾਲਾ ਟਰੱਕ ਜਿਹੜਾ ਪਿੱਛੇ ਮੇਰੇ ਖੜਾ, ਇਹ ਅੰਮ੍ਰਿਤਸਰ ਤੋਂ ਆ ਰਿਹਾ ਸੀ, ਕਹਿੰਦੇ ਜੰਮੂ ਜਾਣਾ ਸੀਗਾ ਤੇ ਦੂਸਰੀ ਸਾਈਡ ਤੋਂ ਗੱਡੀ ਆ ਰਹੀ ਸੀਗੀ। ਤੇਜ਼ ਰਫ਼ਤਾਰ ਤੇ ਧੁੰਦ ਦੇ ਕਾਰਨ ਇਹਨਾਂ ਦੋਵਾਂ ਦਾ ਆਪਸ 'ਚ ਐਕਸੀਡੈਂਟ ਹੋ ਗਿਆ। ਕੋਈ ਜਾਨੀ ਨੁਕਸਾਨ ਨਹੀਂ, ਮਾਮੂਲੀ ਸੱਟਾਂ ਡਰਾਈਵਰਾਂ ਨੂੰ ਲੱਗੀਆਂ ਤੇ ਆਪਾਂ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਕੱਢ ਕੇ ਬਾਹਰ ਹਸਪੀਟਲ ਪਹੁੰਚਾਇਆ ਤੇ ਬਾਕੀ ਜੋ ਇੱਥੇ ਥੋੜਾ ਬਹੁਤ ਨੁਕਸਾਨ ਹੋਇਆ ਉਹ ਕਰਵਾ ਰਹੇ ਆ ਤੇ ਟ੍ਰੈਫਿਕ ਵਗੈਰਾ ਆਪਣੇ ਜਿਹੜੀ ਲੋਕਲ ਪੁਲਿਸ ਦੀ ਸਹਾਇਤਾ ਨਾਲ ਖਲਵਾ ਰਹੇ ਆ ਜੀ।
ਇਹ ਕਾਰ 'ਚ ਕਿੰਨੇ ਜਣੇ ਸਵਾਰ ਸੀ?
ਕਾਰ 'ਚ ਦੋ ਜਣੇ ਸਵਾਰ ਸੀਗੇ ਜੀ।
ਠੀਕ ਹੋਏ ਹਾਲਤ?
ਹਾਂਜੀ, ਠੀਕ ਹੈ ਜੀ। ਮਾਮੂਲੀ ਸੱਟਾਂ ਆਈਆਂ ਸੀਗੀਆਂ, ਉਹਨਾਂ ਨੂੰ ਕੱਢ ਕੇ ਬਾਹਰ ਤੇ ਆਪਣੀ ਐਸਐਸਐਫ ਦੀ ਗੱਡੀ ਦੇ ਵਿੱਚ ਬਿਠਾ ਕੇ ਹਸਪੀਟਲ ਪਹੁੰਚਾ ਦਿੱਤਾ ਗਿਆ ਜੀ।
ਹਾਦਸੇ ਦਾ ਮੇਨ ਕਾਰਨ ਕੀ ਹੈ?
ਹਾਦਸੇ ਦਾ ਮੇਨ ਕਾਰਨ ਹੈਗਾ ਜੀ ਓਵਰ ਸਪੀਡ ਤੇ ਧੁੰਦ ਦਾ। ਮੇਨ ਤਾਂ ਧੁੰਦ ਦਾ ਹੀ ਆਪਾਂ ਕਹਿ ਸਕਦੇ ਹਾਂ, ਓਵਰ ਸਪੀਡ ਤਾਂ ਨਹੀਂ ਕਹਿ ਸਕਦੇ। ਧੁੰਦ ਦੇ ਕਾਰਨ ਇਹ ਹੋ ਗਿਆ ਜੀ ਐਕਸੀਡੈਂਟ।
ਕੀ ਅਪੀਲ ਕਰਨਾ ਚਾਹੋਗੇ ਵਾਹਨ ਚਾਲਕਾਂ ਨੂੰ ਜਿਹੜੇ ਗੱਡੀਆਂ ਚਲਾਉਂਦੇ ਆ?
ਵਾਹਨ ਚਾਲਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗੇ ਜੀ, ਧੁੰਦ ਦੇ ਵਿੱਚ ਥੋੜਾ ਸਾਵਧਾਨੀ ਨਾਲ ਗੱਡੀ ਚਲਾਓ, ਆਪਣੀ ਜਾਨ ਨੂੰ ਬਚਾਓ, ਹਾਂ, ਨਸ਼ਾ ਪੱਤੇ ਤੋਂ ਦੂਰ ਰਹੋ। ਬਾਕੀ ਧੁੰਦ ਤਾਂ ਫਿਰ ਹੈਗੀ ਹੋਈ ਹੈ ਜੀ।
ਉਹ ਕੀ ਨਾਮ ਆਪਣਾ?
ਮੇਰਾ ਨਾਂ ਲੱਕੀ ਹੈ ਜੀ।
ਲੱਕੀ, ਕੀ ਹਾਦਸਾ ਵਾਪਰਿਆ, ਕਿੱਦਾਂ ਵਾਪਰਿਆ ਇਹ?
ਇਹ ਕੁਛ ਤਾਂ ਧੁੰਦ ਕਰਕੇ ਜੀ ਤੇ ਕੁਛ ਓਵਰ ਸਪੀਡ ਸੀਗੀ ਗੱਡੀ, ਥੋੜਾ ਬ੍ਰੇਕ ਨਹੀਂ ਮੰਨੀ, ਬ੍ਰੇਕ ਨਹੀਂ ਲੱਗੀ ਯਕਦਮ ਧੁੰਦ ਕਰਕੇ ਕਾਰ ਅੱਗੇ ਵਾਲੀ ਥੋੜਾ ਦਿੱਕਤ ਆ ਗਈ ਦੇਖਣ 'ਚ।
ਡਰਾਈਵਰ ਦਾ ਕੀ ਨਾਂ ਜਿਹੜਾ ਚਲਾ ਰਿਹਾ ਸੀ?
ਲੱਕੀ ਜੀ।
ਕਿੱਥੋਂ ਦਾ ਜੀ ਉਹ?
ਉਹ ਅਬੋਹਰ ਸ਼ਹਿਰ ਦਾ ਜੀ।
ਤੇ ਕਿੱਥੋਂ ਦਾ, ਕੀ ਵਿੱਚ ਲੱਦਿਆ ਤੇ ਕਿੱਥੇ ਜਾਣਾ ਸੀਗਾ?
ਕਿੰਨੂ ਭਰਿਆ ਹੋਇਆ ਸੀਗਾ ਜੀ, ਇਹ ਅਬੋਹਰ ਤੋਂ ਲੈ ਕੇ ਆਏ ਸੀ, ਜੰਮੂ ਜਾਣਾ ਸੀ ਜੀ।
ਕਿੰਨੇ ਵਜੇ ਘਟਨਾ ਵਾਪਰੀ ਹੈ?
ਇਹ ਘਟਨਾ ਆਈ ਤਕਰੀਬਨ ਨੌਂ ਵਜੇ ਦਾ ਟਾਈਮ ਸੀਗਾ ਜੀ।
ਬਚਾਅ ਹੀ ਹੈ ਸਾਰੇ ਦਾ?
ਹਾਂਜੀ, ਸਾਰੇ ਦਾ ਬਚਾਅ, ਮਾਮੂਲੀ ਸੱਟਾਂ ਲੱਗੀਆਂ ਜੀ। ਮੇਨ ਕਾਰਨ ਧੁੰਦ ਦਾ ਜੀ, ਧੁੰਦ ਕਰਕੇ ਇਹ ਹਾਦਸਾ ਹੋਇਆ ਜੀ। ਹਾਂਜੀ।
ਮੌਕੇ ਤੇ ਕੌਣ ਆਇਆ ਹੁਣ ਤੇ?
ਮੌਕੇ ਤੇ ਐਸਐਸਪੀ ਪੁਲਿਸ ਮੌਕੇ ਤੇ ਆ ਗਈ ਤੇ ਟ੍ਰੈਫਿਕ ਕੰਟਰੋਲ ਕੀਤਾ ਜੀ ਉਹਨਾਂ ਨੇ, ਤਾਂ ਨੁਕਸਾਨ ਨੁਕਸਾਨ ਜੋ ਦੋ ਸਵਾਰ ਸੀਗੇ ਜੀ ਕਾਰ 'ਚ।
ਕਾਰ 'ਚ ਕਿੰਨੇ ਸਵਾਰੀ ਗਏ? ਬਚਾਅ ਹੀ ਉਹਦਾ?
ਹਾਂਜੀ, ਉਹਨਾਂ ਦਾ ਬਚਾਅ ਹੀ ਹੈ ਜੀ।
ਕਿਹਨੂੰ ਕੱਢਿਆ ਕਾਰ ਵਿੱਚੋਂ?
ਐਸਐਸਐਫ ਵਾਲਿਆਂ ਨੇ ਜੀ।
ਉਹਨੇ ਕੱਢਿਆ?
ਹਾਂਜੀ, ਐਸਐਸਐਫ ਵਾਲਿਆਂ ਨੇ ਕੱਢਿਆ ਜੀ।